ਓ ਦੁਨੀਆ ਨਾਲੋਂ ਵੱਖਰੇ ਅਸੀਂ ਮਲੰਗ ਹੀ ਚੰਗੇ ਆਂ। ਜਿਹੜੇ ਮੰਗਦੇ ਨਿੱਤ ਉਧਾਰ, ਉਹਨਾਂ ਲਈ ਨੰਗ ਹੀ ਚੰਗੇ ਆਂ। ਓ ਫੁੱਲਾਂ ਦੇ ਲਈ ਪੱਤੇ ਤੇ ਸੂਲਾਂ ਨਾਲ ਕੰਡੇ ਆਂ। ਲੋਕਾਂ ਦੀਆਂ ਦਲੀਲਾਂ ਪਿੱਛੇ ਸੂਲੀ ਟੰਗੇ ਆਂ। ਓ ਘਰੋਂ ਭਾਵੇਂ ਆ ਕੱਢੇ, ਉੱਤੋਂ ਪੈਰਾਂ ਤੋਂ ਨੰਗੇ ਆਂ। ਕੋਈ ਫਰਕ ਨਹੀਂ ਪੈਂਦਾ ਚੰਗੇ ਉਸਤਾਦ ਦੇ ਝੰਡੇ ਆਂ। ਓ ਘਰੋਂ ਭਾਵੇਂ ਆ ਕੱਢੇ, ਉੱਤੋਂ ਪੈਰਾਂ ਤੋਂ ਨੰਗੇ ਆਂ। ਭੁੱਖੇ ਕਦੇ ਨਹੀਂ ਮਰਦੇ ਚੰਗੇ ਉਸਤਾਦ ਦੇ ਝੰਡੇ ਆਂ। ਓ ਲੋਕਾਂ ਨੂੰ ਖੁਸ਼ ਕਰਦੇ ਦੁਨੀਆ ਦੇ ਹੀ ਭੰਡੇ ਆਂ। ਲੋਕਾਂ ਤੋਂ ਕੀ ਲੈਣਾ, ਰੱਬ ਦੀ ਰਜ਼ਾ 'ਚ ਚੰਗੇ ਆਂ। ਓ ਭੁੱਖਾਂ ਤੇ ਦੁੱਖ ਕੱਟ ਕੇ ਹੁਣ ਮਸਾਂ ਅੱਗੇ ਲੰਘੇ ਆਂ। ਰਾਤਾਂ ਜਾਗ ਕੇ ਕੱਟੀਆਂ ਪਰ ਕਦੇ ਭੰਨੇ ਜਿੰਦੇ ਨਾ। ਓ ਯਾਰਾਂ ਦੇ ਹਾਂ ਯਾਰ ਤੇ ਦੁਸ਼ਮਣਾਂ ਦੇ ਲਈ ਡੰਡੇ ਆਂ। ਤੀਰਾਂ ਦੇ ਲਈ ਢਾਲ ਅਤੇ ਤਲਵਾਰ ਲਈ ਖੰਡੇ ਆਂ। ਓ ਸੁੱਚਿਆਂ ਨਾਲ ਹਾਂ ਸੁੱਚੇ ਤੇ ਗੰਦਿਆਂ ਨਾਲ ਗੰਦੇ ਆਂ। ਜਿੱਦਾਂ ਮਰਜ਼ੀ ਪਰਖੀਂ ਹੁਣ ਤਾਂ ਲੁੱਚ ਲਫੰਗੇ ਆਂ। ਓ ਨੋਟਾਂ ਬਿਨਾਂ ਨਾ ਪੁੱਛਦਾ ਕੋਈ ਤੁਸੀਂ ਕਿੱਥੋਂ ਦੇ ਬੰਦੇ ਆ। ਗੁਰੂਆਂ ਦੀ ਕੀ ਕਦਰ ਜੇ ਕੀਤੇ ਚੰਗੇ ਧੰਦੇ ਨਾ। ਓ ਸੰਤ ਬਣੇ ਨਾ ਸਾਧ ਅਜੇ ਤਾਂ ਬਣਦੇ ਬੰਦੇ ਆਂ। ਓ ਸੰਤ ਬਣੇ ਨਾ ਸਾਧ ਅਜੇ ਤਾਂ ਬਣਦੇ ਬੰਦੇ ਆਂ। ਇਸ ਜਨਮ ਚ ਬਣਨਾ ਔਖਾ ਕਿਉਂਕਿ ਅੰਦਰੋਂ ਗੰਦੇ ਆਂ। ਓ ਕਰਦੇ ਚਤਰ ਚਲਾਕੀਆਂ ਮੂਰਖ ਅਕਲੋਂ ਅੰਧੇ ਆਂ। ਰੱਬ ਦੇ ਰਾਹ ਤੇ ਤੁਰਨੇ ਲਈ ਲੱਤਾਂ ਤੋਂ ਲੰਗੇ ਆਂ। ਉਹਦੀ ਡੋਰ ਤੇ ਉੱਡਦੇ ਅਸੀਂ ਪਤੰਗ ਹੀ ਚੰਗੇ ਆਂ। ਵਿੱਚ ਮੈਦਾਨਾਂ ਹੰਦੇ ਆਪਣੇ ਕੰਮ ਲਈ ਸੰਡੇ ਆਂ। ਸੋਚ ਭਾਵੇਂ ਆ ਗਰਮ ਉਦੋਂ ਵੱਧ ਦਿਲ ਦੇ ਠੰਡੇ ਆਂ। ਜੇ ਗਲ ਦੇ ਵਿੱਚ ਪੈ ਗਏ ਤਾਂ ਫਿਰ ਮੌਤ ਦੇ ਫੰਦੇ ਆਂ। ਸੁਣ ਕੇ ਜਰਾ। ਓ ਸਹੇਲੀਆਂ ਤੋਂ ਹਾਂ ਦੂਰ ਅਸੀਂ ਸਿੱਧੇ ਸਾਦੇ ਬੰਦੇ ਆਂ। ਯਾਰਾਂ ਨਾਲ ਬਿਤਾਉਂਦੇ ਹਰ ਸ਼ਨੀਵਾਰ ਤੇ ਸੰਡੇ ਆਂ। ਓ ਪਿੰਡ ਨੌਰੇ ਦੇ ਦੁਨੀਆ ਤੇ ਲਹਿਰਾਉਣੇ ਝੰਡੇ ਆਂ।
ਉਹ ਪਿੰਡ ਨੌਰੇ ਦੇ ਦੁਨੀਆ ਤੇ ਲਹਿਰਾਉਣੇ ਝੰਡੇ ਆ। ਬਣੂ ਦੁਨੀਆ ਦਾ ਸਰਦਾਰ ਮੰਨਾ ਇਸੇ ਗੱਲ ਲਈ ਹੰਢੇ ਆ। ਉਹ ਕੋਈ ਪਤਾ ਨਹੀਂ ਉਹਦਾ ਜਿਹਦੇ ਰੰਗ ਵਿੱਚ ਰੰਗੇ ਆ। ਜਿੱਦਾਂ ਮਰਜ਼ੀ ਰੱਖ ਲਈਂ ਵਾਹਿਗੁਰੂ, ਤੇਰੇ ਹੀ ਬੰਦੇ ਆਂ, ਓ ਰੱਬਾ ਤੇਰੇ ਹੀ ਬੰਦੇ ਆਂ, ਓ ਅੱਲਾ ਤੇਰੇ ਹੀ ਬੰਦੇ ਆਂ।